ਸਤਿਕਾਰਯੋਗ ਸਾਡੇ ਸੈਕਟਰੀ ਇੰਚਾਰਜ ਸ਼੍ਰੀ ਅਲੋਕ ਸ਼ਰਮਾ ਜੀ, ਬਹੁਤ ਹੀ ਸਤਿਕਾਰਯੋਗ ਰਾਣਾ ਗੁਰਜੀਤ ਸਿੰਘ ਜੀ, ਅਰੋੜਾ ਸਾਹਿਬ ਜੀ, ਪਵਨ ਆਦੀਆ ਜੀ, ਹੋਰ ਸਾਰੇ ਲੀਡਰ ਸਾਹਿਬਾਨ, ਸਤਿਕਾਰਯੋਗ ਬਜ਼ੁਰਗੋ, ਬੀਬੀਓ, ਭੈਣੋ ਤੇ ਭਰਾਵੋ, ਮੈਂ ਤੁਹਾਡਾ ਬੜਾ ਧੰਨਵਾਦੀ ਹਾਂ। ਬੜੀ ਗਰਮਜੋਸ਼ੀ ਦੇ ਨਾਲ ਤੁਸੀਂ ਪਿੰਡ ਦੇ ਵਿੱਚ ਸਾਡਾ ਸਵਾਗਤ ਕੀਤਾ ਹੈ। ਬਾਜੇ ਗਾਜਿਆਂ ਦੇ ਨਾਲ ਬੀਬੀਆਂ ਨੇ ਫੁੱਲਾਂ ਦੀ ਵਰਖਾ ਕੀਤੀ। ਮੈਨੂੰ ਵੈਸੇ ਨਾ ਉਹ ਗੇਂਦੇ ਤੋਂ ਅਲਰਜੀ ਹੈ, ਪਰ ਬੀਬੀਆਂ ਦਾ ਪਿਆਰ ਇੰਨਾ ਸੀ, ਮੈਂ ਭੁੱਲ ਹੀ ਗਿਆ। ਮੈਂ ਪੈਰਾਂ ਵਿੱਚ ਹੀ ਹੱਥ ਲਾਈ ਗਿਆ ਮੈਂ ਕਿਸੇ, ਪਰ ਮੈਂ ਇਹ ਨਹੀਂ ਕਿਹਾ ਵੀ ਨਾ ਗੇਰੋ ਬੀਬੀ। ਹੁਣ ਮੇਰੇ ਧੱਫੜ ਜੇ ਪੈ ਗਏ, ਪਰ ਮੈਨੂੰ ਖੁਸ਼ੀ ਬਹੁਤ ਮਹਿਸੂਸ ਹੋ ਰਹੀ, ਤੁਸੀਂ ਬਹੁਤ ਪਿਆਰ ਦਿੱਤਾ, ਤੁਹਾਡੇ ਸਾਰਿਆਂ ਨੂੰ ਮੱਥਾ ਟੇਕਦਾ। ਵੱਡੀ ਗਿਣਤੀ 'ਚ ਬੀਬੀਆਂ ਆਈਆਂ। ਰਣਜੀਤ ਕੁਮਾਰ ਜੀ, ਇੰਨੀਆਂ ਬੀਬੀਆਂ ਨਾਲ ਤਾਂ ਆਪਾਂ ਦਿੱਲੀ ਜਿੱਤ ਗਏ। ਇਹ ਤਾਂ ਆਪਾਂ ਨੇ ਚੱਬੇ ਵਾਲੇ ਜਿੱਤਣਾ ਹੈ। ਤੁਹਾਡਾ ਬਹੁਤ ਧੰਨਵਾਦ। ਕਹਿੰਦੇ ਮਾਂ ਦੀਆਂ ਅਸੀਸਾਂ ਤਖਤ ਬਿਠਾਵਣ, ਬਖਸ਼ਣ ਮੁਲਕ ਜਗੀਰੀ। ਜੋ ਵੀ ਮਿਲਦਾ ਮਾਵਾਂ ਦੇ, ਭੈਣਾਂ ਦੇ ਆਸ਼ੀਰਵਾਦ ਦੇ ਨਾਲ ਇਹਨਾਂ ਦੇ ਚਰਨਾਂ 'ਚੋਂ ਮਿਲਦਾ ਹੈ ਤੇ ਇਹਨਾਂ ਦਾ ਆਸ਼ੀਰਵਾਦ ਹਮੇਸ਼ਾ ਫਲਦਾ ਹੈ। ਸੋ ਮੈਂ ਧੰਨਵਾਦੀ ਹਾਂ ਕਿ ਬੜੀ ਗਿਣਤੀ 'ਚ ਬੀਬੀਆਂ ਆਈਆਂ, ਪਰ ਮੈਂ ਹੁਣ ਤੁਹਾਡੇ 1000 ਰੁਪਏ ਵਾਲੀ ਗੱਲ ਨਹੀਂ ਕਰਨੀ। ਧੋਖਾ ਦੇ ਗਏ, ਕਹਿੰਦੇ ਜੀ 1000 ਰੁਪਇਆ ਮਹੀਨਾ ਦਊਗੇ। ਬੀਬੀਆਂ ਨੇ ਸੋਚਿਆ ਚੱਲ ਚੁੱਲ੍ਹਾ ਚੌਂਕਾ ਹੀ ਚੱਲਦੇ ਕਰੂਗਾ, ਹਜ਼ਾਰ ਹਜ਼ਾਰ ਰੁਪਇਆ ਮਹੀਨਾ ਆਉਣਾ, ਪਾ ਦਿਓ ਇਹਨਾਂ ਨੂੰ ਵੋਟ। ਲੇਕਿਨ ਬਾਅਦ ਚ ਇੱਥੇ ਆਏ ਹੀ ਨਹੀਂ। ਫੇਰ ਵੋਟਾਂ ਆ ਗਈਆਂ, ਫੇਰ ਕਹਿੰਦੇ ਜੀ ਹੁਣ ਦਊਂਗੇ, by election ਆ ਗਿਆ, ਫੇਰ ਨਹੀਂ ਦਿੱਤੇ। ਐਤਕੀ ਪਾਰਲੀਮੈਂਟ 'ਚ ਆਪਣੇ ਵਾਲਾ ਝੁੱਡੂ ਭਗਵੰਤ ਮਾਨ ਕਹਿੰਦਾ ਜੀ 1100 ਦਊਂਗੇ। ਹੁਣ 1100 ਵੀ ਨਹੀਂ ਆਇਆ। ਜੇ ਹੁਣ ਆ ਗਿਆ ਤਾਂ ਉਹਨੇ ਕਹਿ ਦੇਣਾ ਮੈਂ 1200 ਦਊਂਗਾ, ਦੇਣਾ ਪਾਉਣਾ ਕੁਝ ਨਹੀਂ ਪਿਆ। ਪਰ ਜੇ ਹੁਣ ਤੁਹਾਡੇ ਇੱਥੇ ਮਹੱਲੇ 'ਚ ਆ ਗਏ ਨਾ, ਤਾਂ ਉਸੇ ਝਾੜੂ ਨਾਲ ਕੁੱਟਣੇ ਆ। ਕਿ ਦਾਦੇ ਮੰਗਾਉਣੇ ਜਦ ਤੱਕ ਕਹਿੰਦੇ ਸੀ 1100 ਰੁਪਇਆ ਮਹੀਨਾ ਦਊਂਗੇ, ਦਿੱਤਾ ਇੱਕ ਵੀ ਨਹੀਂ। ਸਾਡਾ 35-35 ਹਜ਼ਾਰ ਹੋਇਆ ਖੜਾ। ਧੋਖਾ ਦੇ ਗਏ ਬਹੁਤ ਤਰੀਕੇ ਦੇ ਨਾਲ, ਔਰ ਸਰਕਾਰ ਬਣਾ ਕੇ ਬੈਠ ਗਏ। ਲੁੱਟਣ ਤੋਂ ਇਲਾਵਾ ਕੋਈ ਕੰਮ ਨਹੀਂ।
ਭਗਵੰਤ ਮਾਨ ਨੂੰ ਮੁੱਖ ਮੰਤਰੀ ਬਣਾਇਆ ਲੋਕਾਂ ਨੇ, ਵੋਟਾਂ ਨਾਲ ਇਹਨਾਂ ਨੂੰ ਲੱਦਤਾ, ਆਮ ਆਦਮੀ ਪਾਰਟੀ ਨੂੰ ਇੰਨੀਆਂ ਵੋਟਾਂ ਪਈਆਂ, ਬੜਾ ਮਾਣ ਦਿੱਤਾ, ਸਤਿਕਾਰ ਦਿੱਤਾ। ਪਰ ਤੁਸੀਂ ਦੇਖ ਲਓ, ਬੰਦੇ ਨੇ ਸ਼ਰਾਬ 'ਚ ਰੋਲਤਾ ਸਾਰਾ ਕੁਝ। ਇੱਕ ਸ਼ਰਾਬ ਪਰ ਕਾਬੂ ਨਹੀਂ ਕਰ ਪਾਇਆ, ਐਡਾ ਬੜਾ ਮਾਣ ਆਦਰ ਦਿੱਤਾ ਹੋਇਆ, ਸਵੇਰੇ ਹੀ ਪੀ ਲੈਂਦਾ ਕੀਤਾ। ਨੁਕਸਾਨ ਹੋਇਆ punjab ਦਾ ਪਿਛਲੇ 3 ਸਾਲਾਂ ਦੇ ਵਿੱਚ ਔਰ ਲਗਾਤਾਰ ਨੁਕਸਾਨ ਹੋ ਰਿਹਾ ਹੈ। ਤੇ ਇਸ ਬੰਦੇ ਨੂੰ ਕੋਈ ਸੋਚ ਨਹੀਂ ਹੈ, ਕੋਈ ਕੰਮ ਕੀਤਾ ਹੀ ਨਹੀਂ, ਇੱਕੋ ਕੰਮ ਕੀਤਾ ਬਸ, ਦੂਸਰਾ ਵਿਆਹ ਕਰਾਇਆ, ਪਹਿਲਾਂ ਵਾਲੀ ਘਰ ਵਾਲੀ ਛੱਡਤੀ। ਸੱਭਿਆਚਾਰੇ ਵਿਗਾੜਤਾ। ਜਿੰਨੇ ਆਮ ਆਦਮੀ ਵਾਲੇ ਵਿਆਹ ਕਰਾਈ ਜਾਂਦੇ ਆ, ਕੋਈ ਪਹਿਲੇ ਨੂੰ ਛੱਡ ਦਿੰਦਾ, ਕੋਈ ਦੂਜੀ ਨੂੰ ਛੱਡ ਦਿੰਦਾ। ਹੁਣ ਤਾਂ ਕਈ ਵਾਰ ਨਾ ਸ਼ਰਾਬ ਪੀ ਕੇ ਕਹਿੰਦੇ ਵੀ ਮੈਂ ਭਗਵੰਤ ਮਾਨ ਵਾਲੀ ਕਰੂੰਗਾ, ਉਹ ਕਹਿੰਦੀ ਖੜ ਜਾ ਮੈਂ ਤੈਨੂੰ ਸਿੱਧਾ ਕਰਦੀ ਭੂਗਣ ਨਾਲ। ਹਾਂ, ਸੱਭਿਆਚਾਰੇ ਵਿਗਾੜਤਾ ਇਹਨਾਂ ਨੇ। ਦੱਸੋ ਕਿਹੜਾ ਕੰਮ ਕਰਿਆ? ਆਹ ਆਪਣਾ ਰਾਜਕੁਮਾਰ chabbewal, congress ਪਾਰਟੀ ਨੇ ਇਹਨੂੰ ਇੰਨਾ ਮਾਣ ਦਿੱਤਾ ਹੈ, 3 ਵਾਰ MLA ਬਣਾਇਆ, MP ਦੀ ਵੀ ਪਿਛਲੀ ਵਾਰ ਟਿਕਟ ਦਿੱਤੀ। ਹੁਣ ਡਿਪਟੀ ਲੀਡਰ ਸੀਗਾ ਸਾਡਾ ਵਿਧਾਨ ਸਭਾ ਦੇ ਵਿੱਚ, ਇਹਦੀ ਸੁਣਵਾਈ ਪੂਰੀ ਸੀ। ਜਦ ਮੈਂ ਮੁੱਖ ਮੰਤਰੀ ਬਣਿਆ, ਮੈਂ ਇਹਨੂੰ ਬੁਲਾ ਕੇ 15 ਕਰੋੜ ਰੁਪਇਆ ਦਿੱਤੇ ਹਲਕੇ ਵਾਸਤੇ, ਜਿਹੜੇ ਇਹਨੇ ਇੱਥੇ ਆ ਕੇ ਵੰਡੇ। ਮੈਂ ਕਿਹਾ ਜੋ ਮਰਜ਼ੀ ਕਰਾ ਲੈ, ਤੂੰ ਜਿੱਤਣਾ ਚਾਹੀਦਾ। ਮੈਂ 2-3 ਵਾਰ ਇਹਦੇ ਆਇਆ ਵੀ ਇੱਥੇ, ਇਹਦੇ ਘਰ ਵੀ ਆਇਆ, ਲੇਕਿਨ ਉਹ ਇਹਦੇ ਕਰਪਸ਼ਨ ਜਿਹਦੇ ਕੇਸ ਕੱਢ ਲਏ। ਉਹ ਕਹਿੰਦੇ ਜਾਂ ਤਾਂ ਇੱਧਰ ਨੂੰ ਆ ਜਾ ਫਿਰ ਜਾਂ ਇੱਧਰ ਨੂੰ ਚਲੇ ਜਾ। ਮੈਂ ਇੰਨੇ 'ਚ ਡਰ ਗਿਆ। ਮੇਰੇ ਖਿਲਾਫ 3 ਸਾਲ ਹੋ ਗਏ ਇਹਨਾਂ ਨੂੰ ਫਿਰਦਿਆਂ ਨੂੰ, ਵਿਜੀਲੈਂਸ ਵਾਲਿਆਂ ਨੂੰ, ਹੋਰ ਜਿੰਨੇ ਵੀ ਏਜੰਸੀਆਂ, ਸਭ ਨੇ ਜ਼ੋਰ ਲਾ ਲਿਆ, ਲੇਕਿਨ ਆਪਾਂ ਆਪਣੇ ਦੀਨ ਦੇ ਪੱਕੇ, ਆਪਣੀ ਪਾਰਟੀ ਦੇ ਪੱਕੇ ਖੜੇ ਆ, ਆਪਣੇ ਲੱਤਾਂ ਨੂੰ ਤਕੜੇ ਕਰਕੇ ਖੜੇ ਆ, ਆਪਣੇ ਪਿੰਡੇ ਪਰ ਸਹਿ ਲਿਆ, ਲੇਕਿਨ ਆਪਣਾ ਦੀਨ ਨਹੀਂ ਬਦਲਿਆ। ਆਪਣਾ ਜੋ ਵਾਅਦਾ ਪਾਰਟੀ ਦੇ ਨਾਲ ਹੈ, ਜਿਹੜੀ ਪਾਰਟੀ ਨੇ ਖੜਾ ਕੀਤਾ ਉਹਨੂੰ ਛੱਡਿਆ ਨਹੀਂ। ਮੈਨੂੰ ਵੀ ਬਥੇਰੀਆਂ ਆਫਰਾਂ ਹੋਈਆਂ, ਲੇਕਿਨ ਆ ਥੋੜੇ ਜਿਹੇ ਲਾਲਚ ਵਿੱਚ ਆ ਗਿਆ, ਥੋੜੇ ਜਿਹੇ ਡਰ ਚ ਆ ਗਿਆ, ਛੱਡ ਕੇ ਹੋ ਗਿਆ। ਇਹ ਤਿਲਕਣਬਾਜ਼ੀ ਹੁੰਦੀ ਹੈ ਰਾਜਨੀਤੀ, ਜਿਹੜਾ ਤਿਲਕ ਗਿਆ ਤਿਲਕ ਗਿਆ, ਉਹਨੂੰ ਲੱਗਦਾ ਕਿ ਮੈਂ MP ਬਣ ਗਿਆ, ਲੇਕਿਨ ਮੁੜ ਕੇ ਲੋਕਾਂ ਨੇ ਪੁੱਛਣਾ ਕੋਈ ਨਹੀਂ ਹੈ। ਆ ਤਾਂ ਹੁਣ ਗਰਮਜੋਸ਼ੀ ਜੀ ਚ ਹੈ, ਬਾਅਦ ਦੇ ਵਿੱਚ ਕਿਸੇ ਨੇ ਨਹੀਂ ਉਹਨੂੰ ਪੁੱਛਣਾ, ਕਿਉਂਕਿ ਇਹਦੇ ਵਿੱਚ ਇੱਕ ਵਿਸ਼ਵਾਸ ਹੀ ਹੁੰਦਾ ਹੈ। ਜਿਹੜਾ ਵਿਸ਼ਵਾਸ ਤੋੜ ਗਿਆ ਤੋੜ ਗਿਆ, ਇੱਕ ਵਾਰ ਫਿਰ ਨਹੀਂ ਲੋਕ ਮੂੰਹ ਲਾਉਂਦੇ। ਇਹਨੇ ਵਿਸ਼ਵਾਸ ਤੋੜਤਾ, ਇਹਨੇ ਪਾਰਟੀ ਨੂੰ ਧੋਖਾ ਦਿੱਤਾ ਹੈ, ਪਾਰਟੀ ਦੀ ਪਿੱਠ ਵਿੱਚ ਛੁਰਾ ਮਾਰਿਆ, ਦੁਆਬੇ ਨੂੰ ਬਦਨਾਮ ਕੀਤਾ, ਦਲਿਤ ਵਰਗ ਨੂੰ ਬਦਨਾਮ ਕਰਤਾ ਕਿ ਜੀ ਯਾਰ ਇਹ ਤਾਂ ਡਰ ਜਾਂਦੇ ਆ, ਇਹ ਤਾਂ ਪਾਰਟੀ ਛੱਡ ਕੇ ਚਲੇ ਜਾਂਦੇ ਆ।
ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਇਹ ਤੁਸੀਂ ਦੇਖੋ ਕਿ ਜੇ ਹੁਣ ਤੂੰ ਐਮਪੀ ਬਣ ਗਿਆ ਭਾਈ, ਕਿਸੇ ਹੋਰ ਨੌਜਵਾਨ ਮੁੰਡੇ ਨੂੰ ਮੌਕਾ ਦੇ ਦੇ। ਹੋਰ ਕੀ ਇੱਥੇ chabbewal 'ਚ ਕੋਈ ਨੌਜਵਾਨ ਮੁੰਡਾ ਹੀ ਨਹੀਂ ਹੈ, ਕੁੜੀ ਨਹੀਂ ਹੈ ਜਿਹਨੂੰ ਟਿਕਟ ਨਹੀਂ ਦੇ ਸਕਦੇ? ਉਹਦੀ ਭਰਜਾਈ ਵੀ ਮੰਗਦੀ ਸੀ, ਉਹਦਾ ਭਾਈ ਵੀ ਮੰਗਦਾ ਸੀ ਟਿਕਟ, ਕਿਸੇ ਪਰ ਵਿਸ਼ਵਾਸ ਨਹੀਂ ਕਰਿਆ, ਆਪਣੇ ਮੁੰਡੇ ਨੂੰ ਦੇਤੀ ਟਿਕਟ। ਪਰਿਵਾਰਵਾਦ ਦੇਖੋ ਤੁਸੀਂ। ਹੋਰ ਕਿਸੇ ਦਾ ਧੀ ਪੁੱਤ ਐਮਐਲਏ ਨਹੀਂ ਬਣ ਸਕਦਾ ਵੀ ਜੇ ਤੂੰ ਬਣ ਗਿਆ ਹੁਣ ਹੋਰਾਂ ਨੂੰ ਵੀ ਮੌਕਾ ਦੇ। ਮੈਂ ਐਮਪੀ ਬਣਿਆ ਜਲੰਧਰ ਤੋਂ, ਉੱਥੇ ਇੱਕ ਸੀਟ ਖਾਲੀ ਹੋ ਗਈ। ਮੈਨੂੰ ਕਹਿੰਦੇ ਜੀ ਤੁਸੀਂ ਆਪਣੇ ਮੁੰਡੇ ਨੂੰ ਲੜਾਓ। ਮੈਂ ਪਹਿਲੇ ਦਿਨ ਹੀ ਹੱਥ ਜੋੜ ਤੇ ਮੈਂ ਕਿਹਾ ਵੀ ਆਹ ਗੱਲ ਨਹੀਂ ਹੋਣਾ, ਕਿਸੇ ਡਿਜ਼ਰਵਿੰਗ ਵਰਕਰ ਨੂੰ ਟਿਕਟ ਦਿਓ। ਲੇਕਿਨ ਇਹਨਾਂ ਨੇ ਆਪਣੇ ਮੁੰਡੇ ਨੂੰ ਦਿੱਤੀ। ਮੈਂ ਤੁਹਾਨੂੰ ਅੱਜ ਬੇਨਤੀ ਕਰਨ ਆਇਆ ਕਿ ਇਹੋ ਜਿਹੇ ਬੰਦਿਆਂ ਤੋਂ ਆਪਾਂ ਨੂੰ ਬਚਣਾ ਪੈਣਾ। ਇਹ ਸਾਡੀ ਕੌਮ ਨੂੰ ਬਦਨਾਮ ਕਰ ਰਹੇ। ਆਮ ਆਦਮੀ ਪਾਰਟੀ ਵਾਲੀ ਦੁਸ਼ਮਣ ਜਮਾਤ ਹੈ ਦਲਿਤ ਵਰਗ ਦੀ, ਕਿਸਾਨੀ ਦੀ। ਤੁਸੀਂ ਦੱਸੋ ਮੈਨੂੰ, ਜਦ ਵੋਟਾਂ ਆਉਂਦੀਆਂ ਕਹਿ ਦਿੰਦੇ ਜੀ ਡਿਪਟੀ ਮੁੱਖ ਮੰਤਰੀ ਦਲਿਤ ਬਣਾਉਂਗੇ। ਪਹਿਲੀ ਵਾਰ ਵੋਟਾਂ ਲੈ ਕੇ ਜੀ ਲੋਕਾਂ ਨੂੰ ਲੱਗਿਆ ਕਿ ਐਤਕੀ ਦਲਿਤ ਮੁੱਖ ਮੰਤਰੀ, ਡਿਪਟੀ ਮੁੱਖ ਮੰਤਰੀ ਬਣੂਗਾ, ਨਹੀਂ ਬਣਾਇਆ। ਫਿਰ ਪਾਰਲੀਮੈਂਟ ਦੀ election ਆਈ, ਫਿਰ ਜਲੰਧਰ ਆ ਕੇ ਕਹਿ ਗਿਆ ਕਿ ਐਤਕੀ ਬਣਾਉਂਗੇ, ਫਿਰ ਨਹੀਂ ਬਣਾਇਆ। ਹੁਣ ਵੋਟਾਂ ਆ ਗਈਆਂ, ਫੇਰ ਕਹਿ ਦੇਣਗੇ, ਲੇਕਿਨ ਦਲਿਤਾਂ ਨੂੰ ਇਹਨਾਂ ਨੇ ਕੁਝ ਦੇਣਾ ਨਹੀਂ। ਤਿੰਨ ਵਾਰ ਕੇਜਰੀਵਾਲ, ਦੋ ਵਾਰ ਪ੍ਰਧਾਨ ਮੰਤਰੀ ਅਨਾਉਂਸ ਕਰ ਗਿਆ ਕਿ ਆਦਮਪੁਰ ਦਾ ਜਿਹੜਾ ਹਵਾਈ ਅੱਡਾ, ਉਹਦਾ ਨਾਮ ਗੁਰੂ ਰਵਿਦਾਸ ਜੀ ਦੇ ਨਾਮ ਤੇ ਰੱਖਾਂਗੇ, ਲੇਕਿਨ ਫੇਰ ਨਹੀਂ ਰੱਖਿਆ। ਮੈਂ ਪਾਰਲੀਮੈਂਟ ਦੇ ਵਿੱਚ ਬੋਲਿਆ, ਮੈਂ ਕਿਹਾ ਜੀ ਤੁਸੀਂ ਕਹਿ ਕੇ ਆਏ ਹੋ ਕਿ ਅਸੀਂ ਆਦਮਪੁਰ ਦੇ ਹਵਾਈ ਅੱਡੇ ਦਾ ਨਾਮ ਗੁਰੂ ਰਵਿਦਾਸ ਜੀ ਦੇ ਨਾਮ ਤੇ ਰੱਖੂਗੇ, ਰੱਖ ਦਿਓ ਹੁਣ, ਕੌਣ ਰੋਕਦਾ ਤੁਹਾਨੂੰ? ਨਹੀਂ ਰੱਖਦੇ, ਕਿਉਂਕਿ ਨੀਤ ਵਿੱਚ ਖੋਟ ਹੈ, ਨੀਤ ਮਾੜੀ ਹੈ। ਇਹਨਾਂ ਨੂੰ ਚੰਗੇ ਨਹੀਂ ਲੱਗਦੇ, ਇਹਨਾਂ ਨੂੰ ਮੁਸ਼ਕ ਆਉਂਦਾ ਸਾਤੇ। ਇਸ ਕਰਕੇ ਇਹਨਾਂ ਨੂੰ ਪਿੱਛੇ ਕਰਨਾ ਪੈਣਾ ਹੈ। ਇਹ ਚੱਬੇ ਵਾਲੇ ਬਥੇਰਾ ਬੋਲਦਾ ਹੁੰਦਾ ਸੀ ਝਾੜੂ ਦੇ ਖਿਲਾਫ, 10 ਸਾਲ ਬੋਲਦਾ ਰਿਹਾ, ਆ ਡਰ ਕੇ ਉੱਧਰ ਚਲੇ ਗਿਆ। ਹੁਣ ਬੈਠਾ ਉਹਨਾਂ ਦੀ ਭੋਡੀ ਗਊ ਬਣ ਕੇ, ਸਿਰਫ ਥੋੜੇ ਜਿਹੇ ਲਾਲਚ ਪਿੱਛੇ। ਸੋ ਅੱਜ ਮੈਂ ਤੁਹਾਨੂੰ ਬੇਨਤੀ ਕਰਨ ਆਇਆ। ਔਰ ਹੁਣ ਕਿਹਾ ਹੈ chabbewal ਕਾਂਗਰਸੀਆਂ ਨੂੰ ਕਹੀ ਜਾਂਦਾ, ਮੈਂ ਤਾਂ congress ਵਿੱਚ ਹੀ ਆ ਜਾਣਾ। ਉਹ ਭਾਈ, ਅਸੀਂ ਹੁਣ ਇਹ ਕੂੜਾ ਨਹੀਂ ਸੰਭਾਲਣਾ ਦੁਬਾਰੇ। ਜਿਹੜਾ ਤੂੰ ਚਲੇ ਗਿਆ, ਚਲੇ ਗਿਆ, ਦੁਬਾਰੇ congress ਵਿੱਚ ਨਹੀਂ ਆਊਗਾ ਹੁਣ।
ਮੈਂ ਤਾਂ ਕਹਿੰਦਾ ਚੰਗਾ, ਕਹਿੰਦਾ ਵੀ ਭਲਾ ਹੋਇਆ ਲੜ ਨੇੜੇ ਹੀ ਛੁੱਟ ਗਏ, ਉਮਰ ਨਾ ਬੀਤੀ ਸਾਰੀ। ਚੰਗਾ ਹੈ ਜੇ ਜਿਹੜੇ ਬੰਦੇ ਇਹ ਪਹਿਲੇ ਹੀ ਲੰਘ ਗਏ। ਸੋ ਮੈਂ ਤੁਹਾਨੂੰ ਬੇਨਤੀ ਕਰਨ ਆਇਆ ਕਿ ਅੱਜ ਮੌਕਾ ਹੈ। ਮੈਨੂੰ 3 ਮਹੀਨੇ ਮਿਲੇ, ਤੁਹਾਡੇ ਬਿਜਲੀ ਦੇ ਬਿੱਲ ਖੜੇ ਸੀ ਬਹੁਤ ਜ਼ਿਆਦਾ। ਮੈਂ ਗਰੀਬ ਪਰਿਵਾਰ 'ਚ ਪਲਿਆ, ਮੈਨੂੰ ਪਤਾ ਹੈ ਬਿਜਲੀ ਦਾ ਬਿੱਲ ਦੇ ਕੇ ਬਾਅਦ 'ਚ ਚੁੱਲ੍ਹਾ ਚੱਲਣਾ ਔਖਾ ਹੋ ਜਾਂਦਾ। ਇਸ ਕਰਕੇ ਮੈਂ ਸਭ ਤੋਂ ਪਹਿਲਾਂ ਜਿੰਨੇ ਬਕਾਏ ਖੜੇ ਸੀ ਸਾਰਿਆਂ ਪਰ ਲਾਈਨ ਮਾਰਤੀ, ਸਾਰੇ ਮਾਫ ਕਰੇ। ਕਿਸੇ ਦਾ 10,000 ਹੋਇਆ, ਕਿਸੇ ਦਾ 20।